ਪਾਪਾ, ਹੁਣ ਸਿਹਤ ਠੀਕ ਰਹਿੰਦੀ ਹੈ ਤੁਹਾਡੀ?
ਹਾਂ ਭਾਈ, ਸਿਹਤ ਤਾਂ ਠੀਕ ਹੈਗੀ।
ਦਵਾਈ ਦਵਾਈ ਟਾਈਮ ਨਾਲ ਲਈ ਜਾਇਆ ਕਰੋ।
ਦਵਾਈ ਦਵਾਈ ਤਾਂ ਭਾਈ ਚੱਲਦੀ ਰਹਿੰਦੀ ਆ, ਹੁਣ ਤੈਨੂੰ ਪਤਾ ਹੀ ਆ ਹਨਾ। ਚੱਲ ਤੂੰ ਦੱਸ ਕਿਵੇਂ ਫੋਨ ਕੀਤਾ ਸੀਗਾ? ਮੇਰੀ ਸਿਹਤ ਦੇ ਨਾਲ ਤਾਂ ਚੱਲੀ ਜਾਣਾ ਤਾਂ।
ਸੋਨੀ ਨੇ ਤਾਂ ਨਹੀਂ ਕੋਈ ਗੱਲ ਕਹੀ?
ਨਾ ਪੁੱਤ, ਕੀ ਹੋ ਗਿਆ? ਕੋਈ ਗੜਬੜ ਹੋਈ ਵੀ ਆ?
ਨਾ, ਗੜਬੜ ਤਾਂ ਕੋਈ ਨਹੀਂ ਪਾਪਾ, ਬਸ ਤੈਨੂੰ ਪਤਾ ਹੀ ਆ ਹੁਣ ਬੇਬੇ ਦੇ ਸੁਭਾਅ ਦਾ। ਨਾਲੇ ਮੈਂ ਘਰ ਦਾ ਸਾਰਾ ਕੰਮਕਾਰ ਕਰਦੀ ਆ, ਨਾ ਫੇਰ ਵੀ ਬਸ ਭੱਜ ਭੱਜ ਪੈਂਦੀਆਂ ਨੇ ਦੋਨੇ ਜਾਣੀਆਂ। ਚੱਲ ਬੇਬੇ ਦਾ ਤਾਂ ਹੱਕ ਬਣਦਾ, ਜੱਸੀ ਜੱਸੀ ਵੀ ਬੋਲਦੀ ਰਹਿੰਦੀ ਆ।
ਉਹ ਚੱਲ ਇਹ ਤਾਂ ਚੱਲ ਕੋਈ ਨਹੀਂ, ਉਹ ਤੇਰੇ ਭੈਣਾਂ ਵਰਗੀ ਆ, ਉਹ ਜਵਾਕੜੀ ਆ, ਉਹਨੂੰ ਇੰਨਾ ਪਤਾ ਨਹੀਂਗਾ। ਜੇ ਬੋਲ ਵੀ ਦਿੰਦੀ ਆ, ਤੂੰ ਚੁੱਪ ਕਰ ਜਾ ਕਰ ਭਾਈ, ਹੋਰ ਕੀ ਆ।
ਮੈਂ ਤਾਂ ਚੁੱਪ ਹੀ ਆ ਪਾਪਾ, ਮੈਂ ਤਾਂ ਕੁਝ ਬੋਲਦੀ ਵੀ ਨਹੀਂ।
ਉਹ ਗੱਲ ਤਾਂ ਐਂ ਆ, ਦੋ ਸਾਲ ਹੈਗੀ ਆ ਇਹਨੇ, ਤੁਸੀਂ ਵਿਆਹ ਦੋਗੇ ਉਹਨੂੰ, ਉਹਨੇ ਆਪਦੇ ਘਰੇ, ਤੂੰ ਆਪਦੇ ਘਰੇ, ਫਿਰ ਕੀ ਨਹੀਂ ਆਉਣਾ ਇੱਥੇ। ਰਹੀ ਤੇਰੀ ਸੱਸ ਦੀ ਗੱਲ, ਸਮਝ ਲੈ ਤੇਰੀ ਮਾਂ ਬੋਲ ਦਿੰਦੀ ਆ ਭਾਈ, ਜੇ ਤੈਨੂੰ ਕੋਈ ਹੋਰ ਬੋਲਦਾ ਤਾਂ ਦੱਸ।
ਪਾਪਾ, ਤੁਹਾਨੂੰ ਪਤਾ ਨਹੀਂ ਹੈਗਾ, ਸੋਨੀ ਨੂੰ ਵੀ ਮਗਰ ਲਾ ਰੱਖਿਆ ਬੇਬੇ ਨੇ ਤਾਂ। ਦੋਹੇ ਜਾਣੀਆਂ ਇਹੋ ਜਿਹੇ ਕੰਨ ਭਰਦੀਆਂ, ਸੋਨੀ ਵੀ ਮੈਨੂੰ ਬਸ ਉੱਚਾ ਨੀਵਾਂ ਬੋਲ ਹੀ ਜਾਂਦਾ ਹੈ। ਅੱਗੇ ਜਮਾ ਨਹੀਂ ਬੋਲਦਾ ਸੀਗਾ, ਹੁਣ ਬਸ ਇਹੋ ਜਿਹਾ ਕੰਨ ਭਰਦੀਆਂ ਉਹ।
ਨਹੀਂ, ਕਾਹਦੇ ਪਿੱਛੇ ਕਲੇਸ਼ ਆ? ਕੋਈ ਕੰਮ ਧੰਦੇ ਪਿੱਛੇ ਆ? ਕੀ ਗੱਲਬਾਤ ਹੈਗੀ ਫਿਰ? ਐ ਤਾਂ ਹੁਣ ਮਾੜਾ ਮੋਟਾ ਤਾਂ ਘਰੇ ਚੱਲਦੇ ਰਹਿੰਦਾ, ਮੈਨੂੰ ਫੋਨ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਸੀ ਫਿਰ।
ਪਾਪਾ, ਕੰਮ ਕਾਰ ਤਾਂ ਮੈਂ ਸਾਰਾ ਕਰਦੀ ਆ, ਪਰ ਸੋਨੀ ਨੂੰ ਕਹਿੰਦੇ ਆ ਤਾਂ ਕੰਮ ਕਾਰ ਨਹੀਂ ਕਰਦੀ, ਇਹ ਤਾਂ ਲੇਟ ਉੱਠਦੀ ਹੈਗੀ। ਨਾਲੇ ਆ ਬਾਈ ਨਹੀਂ ਹੈਗਾ ਮਿੱਠੂ?
ਹਾਂ ਹਾਂ।
ਉਹਨੇ ਬਸ ਮੈਨੂੰ ਸੂਟ ਲਿਆਤਾ। ਚਲੋ ਉਹ ਤਾਂ ਮੈਨੂੰ ਆਪਣੀਆਂ ਧੀਆਂ ਵਾਂਗੂ ਸਮਝਦਾਗਾ, ਬਸ ਸੂਟ ਤੋਂ ਐਡੀ ਵੱਡੀ ਗੱਲ ਵਧਾਈ ਨਾ ਜੱਸੀ ਨੇ, ਕਹਿੰਦੀ ਇਹਨੂੰ ਤਾਂ ਸੂਟ ਲਿਆ ਲਿਆ ਕੇ ਦਿੰਦਾ। ਇਹ ਗੱਲ ਭਲਾ ਕਿੱਥੇ ਜਾਂਦੀ ਹੈ?
ਚੱਲ ਫੇਰ ਕੀ ਹੋ ਗਿਆ? ਪਹਿਲੀ ਗੱਲ ਤਾਂ ਚੱਲ ਉਹਦੀ ਮਾੜੀ ਗੱਲ ਆ, ਉਹਨੇ ਲਿਆ ਕੇ ਨਹੀਂ ਸੀ ਦੇਣਾ। ਤੈਨੂੰ ਪਤਾ ਅੱਜ ਕੱਲ੍ਹ ਜ਼ਮਾਨਾ ਬਹੁਤ ਗਲਤ ਹੈਗਾ, ਇਹਨਾਂ ਦੇ ਦਿਮਾਗ ਦੇ ਵਿੱਚ ਕੋਈ ਹੋਰ ਚੀਜ਼ ਆ ਗਈ ਹੋਊਗੀ ਭਾਈ। ਹੈਂ, ਚੱਲ ਸੋਨੀ ਤਾਂ ਨਹੀਂ ਕੁਛ ਬੋਲਿਆ ਫਿਰ?
ਬੋਲਿਆ, ਜਦੋਂ ਕੰਨ ਭਰਤੇ ਸੋਨੀ ਤਾਂ ਬੋਲੂਗਾ ਨਾ। ਸੋਨੀ ਕਹਿੰਦਾ ਉਹਦੇ ਨੇੜੇ ਵੀ ਨਹੀਂ ਜਾਣਾ। ਹੁਣ ਮੇਰੀ ਗੱਲ ਸੁਣੋ, ਜਦੋਂ ਘਰ 'ਚ ਰਹਿੰਦਾ ਚਾਹ ਪਾਣੀ ਤਾਂ ਫੜਾਉਣਾ ਪਊਗਾ ਹੀ। ਐ ਘਰ ਦੇ ਮੈਂਬਰ ਨਾਲ ਤਾਂ ਬੋਲੇ ਹੀ ਜਾਂਦਾ ਹੈਗਾ।
ਉਹ ਤਾਂ ਹੱਕ ਹੀ ਬਣਦਾ ਭਾਈ। ਉਹਦਾ ਹੱਕ ਹੀ ਬਣਦਾਗਾ, ਹੋਰ ਫੜਾਊਗਾ ਕੌਣ ਭਾਈ? ਉਹ ਤਾਂ ਤੈਨੂੰ ਹੀ ਫੜਾਉਣਾ ਪਊਗਾ। ਮਾਂ ਵੀ ਕਿੰਨਾ ਕੁ ਚਿਰ ਬੈਠੀ ਹੈਗੀ, ਭੈਣ ਆ, ਭੈਣ ਆਪਦੇ ਘਰੇ ਵਗ ਜੂਗੀ।
ਕਿੱਥੇ ਤਾਂ ਪਾਪਾ, ਕਿੱਥੇ ਤਾਂ ਸੋਨੀ ਨੇ ਐ ਕਹਿਣਾ ਸੀ ਵੀ ਤੁਸੀਂ ਇਹ ਗੱਲ ਕਹਿੰਦੀਆਂ ਕਿਵੇਂ ਹੋ, ਵੀ ਉਹ ਤਾਂ ਧੀਆਂ ਵਾਂਗੂ ਸਮਝਦਾ ਗਾ ਹੈ ਚਰਨੋਂ ਨੂੰ, ਤੇ ਆਪ ਦੇਖ ਲੈ ਕਿਵੇਂ ਗੱਲਾਂ ਜੋੜਦੀਆਂ ਨੇ। ਚੰਗੀ ਗੱਲ ਨਹੀਂ ਹੁੰਦੀ।
ਚੰਗੀ ਗੱਲ ਕਿੱਥੇ ਹੁੰਦੀ ਆ ਭਾਈ? ਹੁਣ ਫਿਰ ਕੀ ਕਰ ਸਕਦੇ ਆ? ਹੁਣ ਮੈਂ ਕੀ ਕਹਾਂ ਇਹਨਾਂ ਨੂੰ, ਕਹਾਂ ਕੁਛ ਮੈਂ? ਮੈਨੂੰ ਬੁਲਾਇਆ ਤਾਂ ਕੋਈ ਗੱਲ ਦਾ ਮਸਲਾ ਤਾਂ ਹੱਲ ਕਰਕੇ ਜਾਊਂਗਾ।
ਆਹੀ ਗੱਲ ਸੀ ਪਾਪਾ, ਮੈਂ ਤੁਹਾਨੂੰ ਦੱਸਦੀ ਆ।
ਹਾਂ।
ਜਿਹੜੀ ਪਿੰਡ ਵਾਲੀ ਆਪਣੀ ਦੋ ਕਿੱਲੇ ਜ਼ਮੀਨ ਨਹੀਂ ਹੈਗੀ?
ਹਾਂ।
ਬਸ ਬੇਬੇ ਕਹਿੰਦੀ ਉਹ ਜ਼ਮੀਨ ਵੇਚਿਆ, ਕਹਿੰਦੀ ਪੈਸੇ ਲਿਆ ਇੱਥੇ, ਇਹਨੂੰ ਮਿੱਠੂ ਬਾਈ ਨੂੰ ਟਰੱਕ ਦਵਾਉਣਾ ਹੈਗਾ।
ਮਿੱਠੂ ਨੂੰ ਟਰੱਕ ਦਵਾਉਣਾ? ਜ਼ਮੀਨ ਉੱਥੋਂ ਵਾਲੀ ਵੇਚਣੀ ਆ, ਟਰੱਕ ਮਿੱਠੂ ਨੂੰ ਦਵਾਉਣਾ। ਫਿਰ ਇੱਥੋਂ ਵੇਚ ਦਿਓ ਕਾ ਭਾਈ ਤੁਸੀਂ ਆਪਦੇ ਦੋ ਕਿੱਲੇ।
ਬਸ ਪਾਪਾ, ਤੈਨੂੰ ਪਤਾ ਹੀ ਹੈ, ਆਹ ਰਿਸ਼ਤਾ ਕਰਨ ਵੇਲੇ ਤੁਸੀਂ ਵੀ ਨਹੀਂ ਦੇਖਿਆ।
ਹੁਣ ਭਾਈ ਮੈਨੂੰ ਕੀ ਪਤਾ ਸੀਗਾ ਵੀ ਕੀ ਗੱਲਬਾਤ ਹੋਊਗੀ। ਚੱਲ ਆਪਣੇ ਚ ਗੁੰਜਾਇਸ਼ ਹੈ ਨਹੀਂ ਸੀ, ਆਪਾਂ ਚੁੰਨੀ ਚੜਾਵਾ ਕਰਕੇ ਤੋਰਤਾ ਤੈਨੂੰ। ਜ਼ਮੀਨ ਤਾਂ ਸੋਡੂ ਹੀ ਹੈ, ਮੈਂ ਕਦੋਂ ਕਿਸੇ ਕਿਤੇ ਧਰ ਕੇ ਲੈ ਕੇ ਜਾਣੀ ਆ, ਪਰ ਜਿੰਨਾ ਚਿਰ ਬੈਠਾ ਮੈਂ ਉਹਨਾਂ ਚਿਰ ਲੋਕ ਕੀ ਕਹਿਣਗੇ ਵੀ ਜ਼ਮੀਨ ਵੇਚਤੀ, ਐ ਕਰਤਾ, ਵੀ ਗਾਹਾਂ ਆਪਦੇ ਜੇਠ ਨੂੰ ਕੁੜੀ ਲੈ ਗਈ, ਟਰੱਕ ਲੈ ਕੇ ਦਿੱਤਾ।
ਪਰ ਬੇਬੇ ਨੇ ਤਾਂ ਉੱਥੇ ਗਰਾਰੀ ਅੜਕਾ ਰੱਖੀ ਹੈ ਨਾ, ਕਹਿੰਦੀ ਬਸ ਤੂੰ ਜ਼ਮੀਨ ਲੈ ਕੇ ਆ। ਮਿੱਠੂ ਬਾਈ ਨੇ ਟਰੱਕ ਲੈਣਾ ਹੋਊਗਾ, ਹੁਣ ਇੰਨਾ ਕੁ ਤਾਂ ਆਪ ਵੀ ਕਰ ਸਕਦੇ ਆ ਨਾ, ਸਾਰਾ ਕੁਝ ਬਣਦਾ ਖਾਂਦਾ ਸਾਰਾ ਕੁਝ ਇਹਨਾਂ ਦੇ।
ਨਹੀਂ, ਸੋਨੀ ਵੀ ਇਹ ਗੱਲ ਕਹਿੰਦਾ?
ਸੋਨੀ ਕੀ ਕਰੇ ਵਿਚਾਰਾ, ਉਹਨੂੰ ਤਾਂ ਸੁਣਨੀਆਂ ਪੈਂਦੀਆਂ ਨੇ। ਇਹੋ ਜਿਹਾ ਸੋਨੀ ਹੈ ਨਹੀਂ, ਦਿਲ ਦਾ ਚੰਗਾ ਹੈ। ਪਹਿਲਾਂ ਤਾਂ ਮੈਨੂੰ ਕਦੇ ਨਹੀਂ ਉੱਚਾ ਨੀਵਾਂ ਬੋਲਿਆ ਸੀ, ਪਰ ਇਹੋ ਜਿਹੇ ਕੰਨ ਭਰਦੀਆਂ ਦੋਨੇ ਮਾਵਾਂ ਧੀਆਂ, ਉਹ ਵੀ ਮੈਨੂੰ ਬੋਲ ਜਾਂਦਾ ਹੈਗਾ।
ਨਹੀਂ ਫਿਰ ਹੈ ਕਿੱਥੇ ਆ ਸੋਨੀ? ਮੇਰੇ ਨਾਲ ਗੱਲ ਤਾਂ ਕਰਾ, ਮੈਂ ਗੱਲ ਕਰਦਾ ਉਹਦੇ ਨਾਲ ਵੀ ਭਾਈ ਆਹ ਗੱਲ ਕਿੱਧਰ ਨੂੰ ਜਾਂਦੀ ਹੈਗੀ। ਹੈ ਤੁਸੀਂ ਤਾਂ ਹੁਣੀ ਜ਼ਮੀਨ ਵੇਚਣ ਨੂੰ ਕਹੇ, ਫਿਰ ਮੈਂ ਵੀ ਰੋਟੀ ਖਾਣੀ ਆ, ਮੈਨੂੰ ਕਿਹਨੇ ਪੂੜੇ ਦੇਣੇ ਆ ਫਿਰ?
ਬਸ ਆਉਣ ਵਾਲੀ ਹੋਣਗੇ ਉਹ, ਕਿਰਪਾ ਕਰ ਲਿਓ ਤੁਸੀਂ ਜਿਹੜੀ ਗੱਲ ਕਰਨੀ ਹੈਗੀ।
ਚੱਲ ਕੋਈ ਨਾ, ਮੈਂ ਕਰਦਾ ਗੱਲ ਇਹਨਾਂ ਨਾਲ ਭਾਈ ਵੀ ਐ ਤਾਂ ਜ਼ਮੀਨ ਹੈ ਸੋਡੀ ਆ, ਮੈਂ ਮੰਨ ਲੈਣਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਅੱਜ ਹੀ ਵੇਚ ਕੇ ਧਰੋ ਪਰੇ। ਬਾਕੀ ਨਾ ਆਪਾਂ ਵੇਚ ਵੀ ਨਹੀਂ ਸਕਦੇ, ਤੈਨੂੰ ਪਤਾ ਤਾਂ ਹੈਗਾ, ਸਾਰੀ ਜ਼ਮੀਨ ਤਾਂ ਤੇਰੀ ਭੂਆ ਵਰਗੀਆਂ ਦੇ ਨਾਂ ਫਿਰਦੀ ਆ, ਗਾਹਾਂ ਉਹ ਜਵਾਕਾਂ ਦੇ ਨਾਂ ਚੜ ਗਈ, ਉਹ ਜਿਹੜੀ ਅਮ, ਉਹ ਮਰ ਗਈ ਸੀ ਭੂਆ।
ਬਸ ਪਾਪਾ ਕੀ ਕਰਾਂ, ਵਿਆਹ ਤੇ ਕਿੰਨਾ ਖਰਚ ਕਰਿਆ, ਉਹਦੇ ਨਾਲ ਨਹੀਂ ਢਿੱਡ ਭਰਿਆ ਹੈਗਾ, ਜਿਹੜੀ ਹੁਣ ਜ਼ਮੀਨ ਤੇ ਅੱਖ ਰੱਖੀ ਬੈਠੀ ਹੈ ਮਾਂ।
ਇਹ ਤਾਂ ਗਲਤ ਗੱਲ ਆ ਫਿਰ ਭਾਈ, ਇਹ ਤਾਂ ਹੁਣ
ਐਂ ਤਾਂ ਦੇਖ ਲੈ ਵੀ ਇਹਦੇ ਪੇਕਿਆਂ ਦੇ ਕੌਣ ਹੈਗਾ ਹੋਰ।
ਫਿਰ ਤਾਂ ਕੱਲਾ ਲਾਲਚ ਲਾਲਚ ਹੋ ਗਿਆਗਾ ਹੈ। ਕੱਲ ਨੂੰ ਕੁੜੀ, ਫਿਰ ਕੁੜੀ ਨੂੰ ਵੀ ਵੇਚ ਕੇ ਦੇਵੋਗੇ ਇੱਥੋਂ ਦੋ ਕਿੱਲੇ, ਜੇ ਅਗਲੇ ਕੁੜੀ ਨੂੰ ਇਹੋ ਜਿਹੇ ਟੱਕਰ ਗਏ ਫੇਰ?
ਕੁਛ ਨਹੀਂ ਕਹਿ ਸਕਦੇ। ਚੱਲ ਸੋਨੀ ਆਉਂਦੇ ਹੀ ਹੋਣਾਗਾ, ਤੁਸੀਂ ਕਰ ਲਿਓ ਗੱਲ, ਮੈਂ ਰੋਟੀ ਬਣਾਉਣੀ ਹੈਗੀ।
ਹਾਂ, ਮੈਂ ਕਰਕੇ ਜਾਊਂ ਗੱਲ, ਰੋਟੀ ਤਾਂ ਹੁਣ ਕੀ।
ਰਹੀ ਪਾਪਾ ਅੱਜ ਤੋਂ
ਚੱਲ ਦੇਖਣਾ ਪੁੱਤ, ਕੋਈ ਨਾ ਕੋਈ ਨਾ ਕੋਈ ਨਾ।
ਗੱਲ ਕਰਕੇ ਜਾਇਓ ਤੁਸੀਂ, ਮੈਂ ਰੋਟੀ ਬਣਾਉਣੀ ਹੈ ਫਿਰ।
ਕਮਾਲ ਦੀ ਗੱਲ ਹੋਈ ਪਿਆ, ਲੋਕਾਂ ਦਾ ਸਰੇ ਹੀ ਪਿਆਗਾ, ਨਾਲੇ ਕੁੜੀ ਦਿਓ ਇਹਨਾਂ ਨੂੰ, ਨਾਲੇ ਜ਼ਮੀਨ ਦਿਓ। ਚੱਲ ਜ਼ਮੀਨ ਮੰਨ ਲੈਂਦੇ ਆ ਵੀ ਇਹਨਾਂ ਦੀ ਆ, ਪਰ ਐ ਤਾਂ ਨਹੀਂ ਵੀ ਹੁਣੀ ਵੇਚ ਦਿਓ। ਟਾਈਮ ਆਊਗਾ ਭਾਈ, ਦੇ ਦਿਆਂਗੇ ਜ਼ਮੀਨ ਆਪਦੀ, ਉੱਥੇ ਖੇਤੀ ਕਰ ਲਓ, ਵੇਚ ਦਿਓ, ਤੁਹਾਡੀ ਮਰਜ਼ੀ ਆ।
ਲੈ ਤੂੰ ਕਦ ਭਾਂਡੇ ਮਾਂਜੀ ਜਾਂਦੀ ਆ ਮਾਂ?
ਹੋਰ ਕੀ ਕਰਾਂ ਹੁਣ?
ਉਹ ਮਹਾਰਾਣੀ ਕੀ ਕਰਦੀ ਹੈਗੀ?
ਉਹ ਤਾਂ ਮਹਾਰਾਣੀ ਅੰਦਰ ਬੈਠੀ ਹੈ। ਹੁਣ ਭਾਂਡੇ ਪਏ ਸੀ ਮਾਂਜ।
ਮੌਜਾਂ ਨਾਲ ਬੈਠੀ ਆ ਉਹਦੇ ਪਿਓ ਕੋਲੇ। ਲੈ ਸ਼ਰਮ ਨਹੀਂ ਆਉਂਦੀ ਹੈਗੀ ਵੀ ਭਾਂਡੇ ਤਾਂ ਮਾਂਜ ਲਾ, ਹੁਣ ਉਹਦੇ ਕੋਲੇ ਬੈਠੀ ਰਹੇਗੀ ਸਾਰਾ ਦਿਨ? ਕਿਹੜੇ ਵੇਲੇ ਦਾ ਆਇਆ ਬੈਠਾ।
ਆਹੋ, ਮਸਾਂ ਨਦੀ ਦਾ ਪਿਓ ਆਇਆਗਾ, ਬਹਿ ਗਈ ਉਹਦੇ ਸਰਾਣੇ ਹੁਣ।
ਆਹੋ,
ਹੋਰ ਉਹਨੇ ਕੀ ਕਰਨਾ, ਇਹ ਤਾਂ ਆਪਾਂ ਨੂੰ ਕਰਨਾ ਪਊਗਾ।
ਇਹ ਕਿੱਧਰੋਂ ਆ ਗਏ ਨਾਲ ਉੱਠ ਕੇ ਅੱਜ? ਕਿੱਧਰੋਂ ਇਹਨੂੰ ਯਾਦ ਆ ਗਈ ਚਰਨੋਂ ਦੀ?
ਕੀ ਪਤਾ
ਊਂ ਤਾਂ ਕਦੇ ਹਾਲ ਚਾਲ ਨਹੀਂ ਪੁੱਛਿਆ ਹੈਗਾ ਚਰਨੋਂ ਦਾ ਨੇ।
ਨਹੀਂ, ਅੱਗੇ ਤਾਂ ਕਦੇ ਇਹ ਆਇਆ ਨਹੀਂ।
ਹਾਂ ਹਨਾ। ਮੇਰੀ ਗੱਲ ਸੁਣ ਮਾਂ, ਨਾਲੇ ਅੱਜ ਤਾਂ ਮੌਕਾ ਹੈ, ਜਿਹੜੇ ਦੋ ਕਿੱਲੇ ਨੇ ਦੇਖ ਚਰਨੋਂ ਦੇ ਹਨਾ, ਤੇ ਉਹ ਪੁੱਛ ਲਾ ਹੁਣ ਉਹਨੂੰ ਵੀ ਕਦੋਂ ਦਊਂਗੇ ਭਾਈ।
ਹਾਂ ਹਾਂ
ਉਹ ਵੀ ਚਰਨੋਂ ਕੋਲ ਹੀ ਆਉਣਗੇ, ਜਦੋਂ ਮਰਜ਼ੀ ਆ ਜਾਣਾ, ਚਾਹੇ ਹੁਣ ਆ ਜਾਣ ਚਾਹੇ ਬਾਅਦ ਚ ਆ ਜਾਣ।
ਹਾਂ ਹਾਂ
ਐਂ ਕਹਦੇ ਕਹਦੇ ਸਾਡੇ ਤਾਂ ਬਈ ਹੁਣੇ ਦੇ ਦੇ ਦੋ ਕਿੱਲੇ। ਨਾਲੇ ਤਾਂ ਦੇਖ ਮਿੱਠੂ ਬਾਈ ਨੂੰ ਟਰੱਕ ਮੰਗਦਾ, ਉਧਰੋਂ ਹੀ ਸਰ ਜੂਗਾ ਮਾਂ, ਨਹੀਂ ਘਰੋਂ ਪੈਸੇ ਲੱਗਣਗੇ ਆਪਣੇ, ਨਾਲੇ ਤਾਂ ਆਪਣੀ ਕਬੀਲਦਾਰੀ ਸੈੱਟ ਹੋ ਜੂਗੀ ਮਾੜੀ ਮੋਟੀ।
ਹੂੰ
ਹਾਂ, ਅੱਜ ਇਹ ਗੱਲ ਕਰ ਲੈ ਇਹਦੇ ਨਾਲ, ਨਹੀਂ ਫੇਰ ਨਹੀਂ ਆਈ ਗਈ ਦੇਣੀ ਇਹਨੇ।
ਨਹੀਂ ਇਹ ਤਾਂ ਨਹੀਂ ਇਹ ਤਾਂ ਗੱਲ ਠੀਕ ਆ, ਹਾਂ ਇਹ ਤਾਂ ਮਸਾਂ ਆਇਆ ਅੱਜ, ਅੱਜ ਹੀ ਗੱਲ ਨਿਬੇੜਦਾ ਫਿਰ ਕੀ ਪਤਾ ਕਿੱਦੇ ਆਊ।
ਹੋਰ ਹੁਣ ਨਹੀਂ ਆਉਂਦਾ ਨਹੀਂ, ਐ ਨਹੀਂ ਪਤਾ ਹੈਗਾ ਉਹ ਚਾਚੇ ਤਾਈ ਹੈਗੇ ਤਾਂ ਹੈਗੇ ਨੇ ਉਹਦੇ, ਐ ਨਹੀਂ ਪਤਾ ਉਹ ਮੇਰ ਮਾਰ ਕੇ ਬੈਠ ਜਾਣਗੇ, ਫੇਰ ਕੀ ਕਰਾਂਗੇ ਆਪਾਂ?
ਲੈ ਚਾਚੇ ਤਾਏ ਨੂੰ ਐ ਕਿਵੇਂ ਮੇਰ ਮਾਰ ਦਿੰਦੇ ਆਪਾਂ, ਜਦੋਂ ਆਪਣਾ ਹੱਕ ਬਣਦਾ।
ਕੋਈ ਪਤਾ ਨਹੀਂ ਹੁੰਦਾ ਹੈਗਾ। ਆਪਣਾ ਤਾਂ ਹੱਕ ਬਣਦਾ ਮਾਂ, ਚਾਚੇ ਤਾਏ ਨੂੰ ਤਾਂ ਐ ਹੋਊਗਾ ਵੀ ਸਾਡੇ ਨਾਮ ਲੱਗ ਜੇ, ਉਹ ਥੋੜੀ ਐ ਕਹਿਣਗੇ ਵੀ ਕੁੜੀ ਨੂੰ ਜ਼ਮੀਨ ਮਿਲ ਜੇ।
ਹਾਂ ਇਹ ਤਾਂ ਗੱਲ
ਚਰਨੋਂ ਨੀ ਨਹੀਂ ਨਾਮ ਨੂਮ ਲੈਂਦੀ ਹੈਗੀ ਜ਼ਮੀਨ ਦਾ, ਨੂੰ ਤਾਂ ਐ ਵੀ ਪਈ ਰਹਿਣ ਦੇ ਮੇਰੇ ਬਾਪ ਕੋਲੇ, ਮੇਰਾ ਬਾਪ ਬੈਠਾ ਤਾਂ ਹੈਗਾ, ਤਾਂ ਨੀ ਨਾਮ ਲੈਂਦੀ ਹੈਗੀ ਉਹ।
ਸਹੀ ਗੱਲ ਹੈ, ਅੱਜ ਹੀ ਕਰਾਂ ਇਹਦੇ ਕੰਨਾਂ 'ਚ ਗੱਲ, ਅੱਜ ਹੀ ਕੱਢਾਂ।
ਹੂੰ ਹੋਰ ਹੁਣ ਤੂੰ ਤਾਂ ਬੌਲੀ ਆ ਮਾਂ, ਤੈਨੂੰ ਤਾਂ ਸੱਚੀ ਕਹਿੰਦੀ ਆ ਯਾਦ ਕਰਾਉਣੀ ਪੈਂਦੀ ਹੈ ਗੱਲ ਤੇਰੇ, ਨਹੀਂ ਦਿਮਾਗ 'ਚ ਵੜਦੀ ਨਹੀਂ ਹੁੰਦੀ ਹੈਗੀ।
ਨਾਲੇ ਹੁਣ ਹੁਣ ਮੌਕੇ ਤੇ
ਨਹੀਂ ਐ ਨਹੀਂ ਹੈਗਾ ਵੀ ਮੈਂ ਗੱਲ ਕਰ ਲਾਂ ਜਾ ਕੇ ਅੱਜ ਆਇਆ।
ਨਹੀਂ ਮੇਰੇ ਤਾਂ ਦਿਮਾਗ 'ਚ ਹੀ ਨਹੀਂ ਆਈ, ਚੱਲ ਚੰਗਾ ਹੋਇਆ ਤਾਂ ਯਾਦ ਕਰਾਤਾ। ਆ ਨਾਲੇ ਹੁਣ ਮਿੱਠੂ ਟਰੱਕ ਲੈਣ ਨੂੰ ਫਿਰਦਾ, ਉਹੀ ਉਧਰੋਂ ਵੇਚ ਕੇ ਮਿੱਠੂ ਨੂੰ ਟਰੱਕ ਉਸ 'ਚ ਹੀ ਲੈ ਦਿੰਦੇ ਆ।
ਹੋਰ ਮੈਂ ਕੀ ਕਹੀ ਜਾਂਦੀ ਹੈਗੀ, ਨਾਲੇ ਵਧੀਆ ਸਰ ਜੂਗਾ, ਆਪਣੇ ਘਰੋਂ ਪੈਸੇ ਲੱਗਣਗੇ, ਨਹੀਂ ਹੁਣ ਤਾਂ ਕਬੀਲਦਾਰੀ ਪਹਿਲੀ ਨਹੀਂ ਸੈੱਟ ਹੈਗੀ ਭਾਈ ਹੈ।
ਹਾਂ ਪਹਿਲਾਂ ਹੀ ਹੱਥ ਟਾਈਟ ਹੋਇਆ ਪਿਆ, ਫਿਰ ਤੇਰਾ ਵੀ ਵਿਆਹ ਕਰਨਾ, ਉਹਦੇ ਵੀ ਚਾਰ ਪੈਸੇ ਜੋੜਨੇ ਨੇ।
ਹੋਰ ਹੁਣ ਚੱਲ ਮੇਰਾ ਵਿਆਹ ਮੈਨੂੰ ਨਾ ਕਿਹਾ ਕਰੋ ਵਿਆਹ ਬੂਆ ਨੂੰ, ਹਾਲੇ ਨਹੀਂ ਮੈਂ ਵਿਆਹ ਕਰਵਾਉਣਾ ਹੈਗਾ ਮਾਂ। ਹੋਰ ਹੁਣ
ਹੋਰ ਹੁਣ ਨਹੀਂ ਹੁਣ ਤਾਂ ਬਣ ਜੂਗਾ, ਆ ਮਿੱਠੂ ਦੀ ਕਮਾਈ ਆਉਂਦੀ ਹੈ ਨਾ, ਫੇਰ ਇੱਥੇ ਕੌਣ ਤੈਨੂੰ ਉਹ ਕਰ ਜਾਊਗਾ? ਜੇ ਜੇ ਕੋਈ ਜਵਾਕ ਜੱਲਾ ਹੋ ਗਿਆ ਨਾ ਮੁੜ ਕੇ ਫਿਰ ਇਹ ਆਪ ਦੀ ਚਲਾਉਣ ਲੱਗ ਜੂਗੀ।
ਮਿੱਠੂ ਦੀ ਕਮਾਈ ਤਾਂ ਮੈਨੂੰ ਐ ਲੱਗਦਾ ਭਾਬੀ ਖਾਈ ਜਾਂਦੀ ਆ, ਆਪਣੇ ਕੋਲ ਤਾਂ ਕਿਹੜੀ ਹੁੰਦੀ ਹੈਗੀ ਹੈ। ਆਪਾਂ ਨੂੰ ਕਦੇ ਇੱਕ ਰੁਪਿਆ ਦਿਖਾਇਆ ਬਾਈ ਨੇ ਵੀ ਆਹ ਫੜ ਜੱਸੀ ਹੈ ਤੈਨੂੰ ਸੂਟ ਲਿਆ ਤਾ ਜਾਂ ਤੈਨੂੰ ਸੂਟ ਲਿਆ ਤਾ? ਉਹਨੂੰ ਤਾਂ ਮੈਡਮ ਨੂੰ ਲਿਆ ਤਾ ਸੂਟ, ਦੇਖ ਲਾ।
ਨਾ ਉਹਨੂੰ ਤਾਂ ਸੂਟ ਲਿਆ ਤਾ, ਤੇ ਤੈਨੂੰ ਕਿਉਂ ਨਹੀਂ ਲਿਆਂਦਾ ਨਾਲ?
ਇਹ ਤਾਂ ਗੱਲ ਹੈ ਮਾਂ ਵੀ ਮੈਨੂੰ ਸੂਟ ਨਹੀਂ ਲਿਆ ਕੇ ਦਿੱਤਾ ਹੈਗਾ, ਆਪਣੇ ਨਾਲ ਪਿਆਰ ਨਹੀਂ ਹੈਗਾ ਹੁਣ ਤਾਂ ਮੈਨੂੰ ਲੱਗਦਾ ਚਰਨੋਂ ਨਾਲ ਪਿਆਰ ਆ।
ਉਹ ਤਾਂ ਹੁਣ ਦਿਖ ਹੀ ਰਿਹਾ ਹੈ, ਹੁਣ ਮੈਂ ਬੋਲ ਕੇ ਕੀ ਸੁਣਾਵਾਂ ਤੈਨੂੰ, ਉਹ ਤਾਂ ਮੈਨੂੰ ਦਿਖ ਹੀ ਜਾਂਦਾ ਵਿੱਚੇ ਵਿੱਚ ਵੀ ਸਾਰਾ ਕੁਛ ਲਿਆ ਕੇ ਜੱਕ ਨੇ ਝੋਲਾ ਲਿਆ ਕੇ ਉਹਨੂੰ ਫੜਾਤਾ, ਜਿਵੇਂ ਮਾਂ ਹੁੰਦੀ ਹੈ, ਮੈਂ ਕੋਲੇ ਬੈਠੀ ਰਹੇਗੀ।
ਹੋਰ ਹੁਣ ਨਹੀਂ ਦੇਖ ਲਾ ਆਪਦੀ ਭੈਣ ਨੂੰ ਫੜਾਉਂਦਾ ਝੋਲਾ ਵੀ ਮੈਂ ਇੰਨੇ ਦਿਨਾਂ ਬਾਅਦ ਆਇਆ, ਆਪਦੀ ਭੈਣ ਵਾਸਤੇ ਫਰੂਟ ਲੈ ਕੇ ਜਾਨਾ, ਉਹਦੀ ਸੋਚ ਫਿਕਰ ਹੋ ਜਾਂਦੀ ਆ ਹੁਣ ਤਾਂ ਪਹਿਲਾਂ।
ਨਹੀਂ ਮੈਨੂੰ ਤਾਂ ਹੁਣ ਐਂ ਵੀ ਸ਼ੱਕ ਲੱਗਦਾ, ਇਹ ਕੀ ਪਤਾ ਜਿਹੜੇ ਪੈਸੇ ਟਕੇ ਕਮਾ ਕੇ ਲਿਆਇਆ ਹੋਊਗਾ ਉਹ ਵੀ ਉਹਦੇ ਵਿੱਚ ਹੀ ਹੋਣ ਝੋਲੇ ਦੇ।
ਆਹੀ ਤਾਂ ਗੱਲ ਹੈ ਮਾਂ ਵੀ ਆਪਾਂ ਨੂੰ ਕਦੇ ਇੱਕ ਰੁਪਿਆ ਨੀ ਦਿਖਾਇਆ ਹੈਗਾ ਬਈ ਵੀ ਜਾਂਦੇ ਕਿੱਥੇ ਨੇ ਉਹਦੇ ਪੈਸੇ। ਮੈਨੂੰ ਐਂ ਲੱਗਦਾ ਮਾਂ ਉਹੀ ਖਾਂਦੀ ਆ ਉਹਦੇ ਪੈਸੇ, ਨਹੀਂ ਕਿਉਂ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਬੈਠਦੀ ਭਈ ਅਗਲੀ ਨੂੰ, ਉਹਨੂੰ ਕੀ ਜ਼ਰੂਰਤ ਪੈਂਦੀ ਆ, ਹੱਕ ਹੀ ਵੀ ਨੀ ਬਣਦਾ ਹੈਗਾ ਉਹਦਾ।
ਹਾਂ
ਪੈਸਿਆਂ ਦੇ ਮਾਰੀ ਪਿੱਛੇ ਪਿੱਛੇ ਫਿਰਦੀ ਆ ਉਹਦੇ ਵੀ ਮੈਨੂੰ ਪੈਸੇ ਫੜਾਊਗਾ।
ਕੋਈ ਨਹੀਂ, ਪਹਿਲਾਂ ਤਾਂ ਇਹਦੇ ਪਿਓ ਨਾਲ ਗੱਲ ਕਰਨ ਦੇ ਮੈਨੂੰ, ਫੇਰ ਇਹਦੇ ਕੰਨ ਖਿੱਚੂ ਮੈਂ ਮੁੰਡੇ ਜਿਹਦੇ,
ਹੂੰ ਨਹੀਂ ਵਿਆਹ ਵੀ ਇਹਦਾ ਹੋ ਜਾਂਦਾ ਮੈਨੂੰ ਲੱਗਦਾ, ਵਿਆਹ ਕਰਾ ਸਕਦਾ ਸੀਗਾ ਉਦੋਂ, ਇਹਨੇ ਕਰਵਾਈ ਵੀ ਤਾਂ ਹੀ ਤਾਂ ਹੀ ਨਹੀਂ ਹੈਗਾ ਕਰਵਾਇਆ ਵਿਆਹ।
ਤਾਂ ਹੀ ਤੱਕ ਵਿਆਹ ਨਹੀਂ ਕਰਾਉਂਦਾ ਉਹ।
ਹਾਂ ਕੋਈ ਗੱਲ ਨਹੀਂ, ਐਂ ਕਰ ਮਾਂ ਤੂੰ ਕਰੀ ਦੋ ਕਿੱਲੇ ਵਾਲੀ ਗੱਲ ਤਾਂ ਠੀਕ ਹੈ ਨਾ, ਨਹੀਂ ਇਹਨਾਂ ਨੇ ਆਈ ਗਈ ਨਹੀਂ ਦੇਣੀ ਹੈਗੀ ਆਪਾਂ ਨੂੰ ਫਿਰ।
ਹਾਂ ਨਾ ਇਹ ਤਾਂ ਫਿਰ ਮੈਂ ਅੱਜ ਹੀ ਗੱਲ ਕਰੂੰਗੀ।
ਹਾਂ ਚੰਗਾ, ਪਏ ਰਹਿਣ ਦੇ ਭਾਂਡੇ, ਤੈਨੂੰ ਕੀ ਲੋੜ ਪੈਂਦੀ ਹੈ ਮਾਂਜਣ ਵਾਲੀ, ਹੱਥ ਨੇ ਮਾਂਜ ਲੂਗੀ ਆਪੇ, ਉਹੀ ਫਿਰ ਵਿੱਚ ਫਸੀ ਰਹਿਨੀ ਆ ਭਾਂਡਿਆਂ ਦੇ ਤੂੰ ਵੀ।
ਚਲੋ ਮੈਂ ਉਸੇ ਨੂੰ ਭੇਜਦੀ ਆ ਫਿਰ, ਹੋਰ ਕੀ ਕਰਾਂ, ਮੈਂ ਕਿਹਾ ਚੱਲ ਪਏ ਨੇ ਮੈਂ ਮਾਂਜ ਦਿੰਦੀ ਆ।
ਕਿਉਂ ਬਈ ਆਪੇ ਮਾਂਜ ਲੂਗੀ ਹੱਥ ਨੇ ਮਹਾਰਾਣੀ, ਜਦੋਂ ਉਹਦਾ ਪਿਓ ਆ ਗਿਆ ਆਪੇ ਮਾਂਜ ਲੂਗੀ ਬੈਠ ਕੇ ਇੱਥੇ। ਆਇਆ ਉਹ ਸਾਰਾ ਦਿਨ।
ਚੱਲ।
ਲੈ ਪਾਪਾ ਪਾਣੀ।
ਰੱਖ ਦੇ ਭਈ।
ਰੋਟੀ ਲਿਆਵਾਂ ਹੋਰ?
ਬਸ।
ਖਾ ਲਈ ਮਾਸੜ ਜੀ ਰੋਟੀ ਹੈ?
ਬਸ ਭਾਈ ਆਹੀ ਰਹਿ ਗਈ, ਖਾਈ ਜਾਂਦਾ।
ਅੱਛਾ, ਆਹ ਮੰਮੀ ਨੇ ਗੱਲ ਕਰਨੀ ਸੀ ਤੁਹਾਡੇ ਨਾਲ।
ਜੱਸੀ ਰੋਟੀ ਖਾ ਲੈਣ ਦੇ ਪਾਪੇ ਨੂੰ, ਫਿਰ ਕਰ ਲੂਗੀ ਮੰਮੀ ਗੱਲ।
ਲੈ ਅਸੀਂ ਕਿਹੜਾ ਰੋਟੀ ਛਡਾਉਂਦੇ ਆ, ਖਾ ਲੈਣਾ। ਉਹ ਤਾਂ ਗੱਲ ਕਰਨੀ ਸੀ ਮੰਮੀ, ਕਰ ਲਓ ਹੁਣ।
ਚੱਲ ਤੁਸੀਂ ਗੱਲ ਹੀ ਕਰ ਲਓ ਭਾਈ।
ਚੱਲ ਰੋਟੀ ਤਾਂ ਖਾ ਲਓ।
ਨਹੀਂ ਖਾ ਤਾਂ ਲਓ ਰੋਟੀ।
ਨਾ ਕੋਈ ਨਾ, ਮੈਂ ਫਿਰ ਖਾ ਲੂੰ ਮੈਂ, ਕਰ ਲਓ ਗੱਲ ਕੋਈ ਨਾ।
ਲੈ ਰੋਟੀ ਕਾਹਨੂੰ ਛੱਡਤੀ?
ਪਾਪਾ ਰੋਟੀ ਤਾਂ ਖਾ ਲਓ ਕੋਈ ਨਾ।
ਫਿਰ ਹੁਣ ਉੱਤੇ ਤਾਂ ਖੜ ਗਈਆਂ ਭਾਈ ਸਿਰ ਤੇ ਆ ਕੇ, ਹੁਣ ਰੋਟੀ ਐਂ ਖਾਧੀ ਜਾਊਗੀ?
ਲੈ ਸਿਰ ਤੇ ਕਦੋਂ ਖੜੇ ਆ ਮਾਸੜ ਜੀ, ਤਾਂ ਗੱਲ ਕਰਨੀ ਸੀਗੀ।
ਚੱਲ ਦੱਸੋ ਗੱਲ, ਦੱਸੋ ਤੁਸੀਂ ਕੀ ਕਰਨੀ ਹੈ।
ਗੱਲ ਤਾਂ ਅਸੀਂ ਵੀਰ ਜੀ ਐਂ ਕਰਨੀ ਸੀ ਵੀ ਹੁਣ ਤੁਹਾਨੂੰ ਪਤਾ ਹੀ ਹੈਗਾ ਵੀ ਸੋਨੇ ਵੀ ਦਾ ਕੰਮ ਤਾਂ ਘੱਟ ਹੀ ਕਰਦਾ, ਉਹਦਾ ਘੱਟ ਹੀ ਚੱਲਦਾ ਕੰਮ ਧੰਦਾ।
ਹੂੰ ਹਾਂ,
ਹੁਣ ਮਿੱਠੂ ਕਹਿੰਦਾ ਕਿ ਮੈਂ ਲੈਣੀ ਹੈ ਗੱਡੀ ਟਰੱਕ, ਵੀ ਜਿਹੜੇ ਹੁਣ ਤੁਹਾਡੇ ਦੋ ਕਿੱਲੇ ਸੀਗੇ ਉਹਦੇ ਚੋਂ ਥੋੜੀ ਘਣੀ ਵੇਚ ਕੇ ਸਾਨੂੰ ਗੱਡੀ ਲੈ ਦਿਓ।
ਅੱਛਾ
ਮਾਂ ਵੇਚਣੀ ਕਾਹਦੇ ਵਾਸਤੇ ਆ? ਦੋ ਕਿੱਲੇ ਚਰਨੋਂ ਦੇ ਤਾਂ ਹੈਗੇ ਨੇਗੇ, ਉਹੀ ਆਉਣਗੇ ਨਾ ਇੱਧਰ, ਉਹ ਚਾਹੇ ਹੁਣ ਦੇ ਦੇਣ ਚਾਹੇ ਫੇਰ ਦੇ ਦੇਣ, ਗੱਲ ਤਾਂ ਇੱਕੋ ਆ ਨਾ।
ਫਿਰ ਭਾਈ ਤੁਸੀਂ ਇੱਥੇ ਵੇਚ ਲਓ ਨਾ, ਉੱਥੋਂ ਵੇਚਾਂਗੇ ਪਹਿਲਾਂ ਉਹ ਕਰਾਂਗੇ। ਤੁਸੀਂ ਗੱਡੀ ਲੈਣੀ ਹੈ ਇੱਥੋਂ ਵੇਚ ਕੇ ਗੱਡੀ ਲੈ ਲਓ,
ਲੈ ਮਾਸੜ ਜੀ, ਤੁਹਾਡੀ ਕੁੜੀ ਦੀ ਜ਼ਮੀਨ ਹੀ ਘਟੂਗੀ, ਚੱਲ ਅਸੀਂ ਤਾਂ ਭਾਈ ਵੇਚ ਦਾਂਗੇ, ਫੇਰ ਨਾ ਕਹੀਓ ਸਾਡੀ ਕੁੜੀ ਦੀ ਜ਼ਮੀਨ ਘਟਾਤੀ।
ਤੇ ਉੱਥੋਂ ਨਹੀਂ ਘਟੂਗੀ ਜਦੋਂ ਮੈਨੂੰ ਕਹਿਣੋ ਵੇਚਣ ਨੂੰ।
ਲੈ ਚਰਨੋਂ ਦੀ ਹੈ ਮਾਸੜ ਜੀ।
ਤੁਹਾਨੂੰ ਤਾਂ ਅਸੀਂ ਵੀਰ ਜੀ ਐਂ ਕਹਿੰਦੇ ਆ, ਹੁਣ ਇੱਥੇ ਤਾਂ ਸੁੱਖ ਨਾਲ ਇਹ ਵਾਹੀ ਕਰਨ ਵਾਲੇ ਹੈਗੇ ਨੇ ਦੋ ਭਰਾ, ਹੁਣ ਉੱਥੇ ਕੌਣ ਹੈ ਤੁਹਾਡੇ ਮਗਰ?
ਹਾਂਜੀ,
ਹੁਣ ਇਹੀ ਵਾਰਸ ਹੈਗੀ, ਜ਼ਮੀਨ ਤਾਂ ਅਕਸਰ ਇਸੇ ਦੀ ਕੋਈ ਹੈ
ਮੈਂ ਕਦੋਂ ਕਹਿਣਾ ਭਾਈ ਏਸੀ ਦੀ ਨਹੀਂ ਹੈਗੀ ਜ਼ਮੀਨ, ਤਾਂ ਏਸੀ ਦੀ ਆ, ਪਰ ਤੁਹਾਨੂੰ ਐ ਪਤਾ ਵੀ ਉਹ ਮੇਰੇ ਨਾਲ ਹੈਗੀ ਆ ਕਿ ਨਾ ਹੈਗੀ ਆ? ਤੁਸੀਂ ਤਾਂ ਕਹਤਾ ਵੀ ਵੇਚ ਦਿਓ।
ਕਿਉਂ ਹੋਰ ਕਿਹਦੇ ਨਾਮ ਆ ਮਾਸੜ ਜੀ ਉਹ?
ਉਹ ਤਾਂ ਗਾਹਾਂ ਇਹਦੀਆਂ ਭੂਆ ਦੇ ਨਾਮ ਖੜੀ ਆ ਕੁਛ ਤਾਂ, ਮੇਰੇ ਤਾਂ ਕਨਾਲਾਂ ਦੋ ਕਨਾਲਾਂ ਨੇ,
ਲੈ ਐਵੇਂ ਕਿਵੇਂ ਭੂਆ ਦੇ ਨਾਮ ਖੜੀ ਹੈਗੀ?
ਤੇ ਸਾਡੇ ਨਾਲ ਕਿਵੇਂ ਹੋ ਜੂਗੀ ਹੁਣ?
ਤੁਹਾਡੇ ਨਾਮ ਹੋਣੀ ਚਾਹੀਦੀ ਸੀ ਤੁਹਾਡੀ ਜ਼ਮੀਨ।
ਜਦੋਂ ਮੇਰਾ ਪਿਓ ਮਰ ਗਿਆ ਸੀਗਾ, ਮਾਂ ਮਰ ਗਈ ਸੀ, ਉਹ ਜ਼ਮੀਨ ਸਾਰੀ ਸਾਡੇ ਭੈਣਾਂ ਭਰਾਵਾਂ ਦੇ ਨਾਂ ਚੜ ਗਈ। ਇੱਕ ਗਾਹਾਂ ਸਾਡੇ ਭਾਣਜਿਆਂ ਦੇ ਨਾਂ, ਜਿਨ੍ਹਾਂ ਦੀ ਮਾਂ ਮਰ ਗਈ, ਭੈਣ ਮਰ ਗਈ ਸੀ ਇੱਕ ਮੇਰੀ।
ਅੱਛਾ ਫਿਰ ਚਰਨੋਂ ਐਵੇਂ ਕਹੀ ਜਾਂਦੀ ਹੈ ਸਾਨੂੰ ਹੈ ਦੋ ਕਿੱਲੇ ਨੇ ਮੇਰੇ ਨਾਮ, ਦੋ ਕਿੱਲੇ ਨੇ।
ਨਾ।
ਉਹ ਦੋ ਕਿੱਲੇ ਤਾਂ ਹੈਗੇ ਆ, ਫਿਰ ਹੈ ਤਾਂ ਅਕਸਰ ਉਹ ਲੈ ਕੇ ਤਾਂ ਨਹੀਂ ਜਾਂਦੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਵੀ ਕੋਈ ਜ਼ਮੀਨ ਦਾ ਲਾਲਚੀ ਹੁੰਦਾਗਾ। ਉਹ ਹੈ ਤਾਂ ਸਾਡੇ ਕੋਲ ਹੀ ਆ ਜ਼ਮੀਨ, ਤਾਂ ਮੇਰੀ ਹੀ ਹੈਗੀ, ਪਰ ਹਜੇ ਨਾਂ ਨਹੀਂ ਹੈਗੀ, ਹੌਲੀ
ਕੀ ਪਤਾ ਭਾਈ।
ਨਾ ਫਿਰ
ਹੌਲੀ ਨਾਂ ਕਰਾ ਲਾਂਗੇ। ਰਹੀ ਗੱਲ ਵੇਚਣ ਦੀ, ਜਿੱਦੇ ਮੈਨੂੰ ਪ੍ਰਾਹੁਣੇ ਨੇ ਕਹਿਤਾ ਮੈਂ ਵੇਚ ਦੂੰ, ਮੈਂ ਤੁਹਾਡੇ ਕਹੇ ਤੋਂ ਨਾ ਅੱਜ ਵੇਚਾਂ ਨਾ ਕੱਲ ਵੇਚਾਂ।
ਲੈ ਉਹ ਵੀ ਤਾਂ ਸਾਡੇ ਪਿੱਛੇ ਹੀ
ਹਾਂ
ਨਾ ਹੁਣ ਉਹ ਤਾਂ
ਹੈ।
ਕੋਈ ਗੱਲ ਨਹੀਂ, ਉਹ ਤੋਂ ਕਹਾ ਦਿਓ ਫਿਰ ਵੇਚ ਦਾਂਗੇ।
ਪਹਿਲਾਂ ਸੰਗਦਾ ਜਵਾਕ ਨਹੀਂ ਕਹਿੰਦਾ ਹੈਗਾ। ਤੇ ਹੁਣ ਮੈਨੂੰ ਐਂ ਦੱਸੋ, ਜਿੱਦੇ ਤੁਸੀਂ ਰਿਸ਼ਤਾ ਕਰਿਆ ਉਹਦੇ ਤਾਂ ਸਾਨੂੰ ਦੋ ਕਿੱਲੇ ਕਹਿ ਕੇ ਰਿਸ਼ਤਾ ਕਰਿਆ ਸੀ ਤੁਸੀਂ।
ਹਾਂ ਮਾਸੜ ਜੀ, ਉਦੋਂ ਨਾ ਕਹਿੰਦੇ ਫਿਰ ਸਾਨੂੰ, ਅਸੀਂ ਨਾ ਲੈਂਦੇ ਭਾਈ ਤੁਹਾਡੀ ਕੁੜੀ ਦਾ ਰਿਸ਼ਤਾ।
ਭਾਈ ਤੂੰ ਬਾਲਾ ਨਹੀਂ ਬੋਲਦੀ ਮੈਨੂੰ ਲੱਗਦਾ
ਕੋਈ ਬਾਲਾ ਨਹੀਂ ਬੋਲਦੀ
ਨਾ ਇਹਦੇ ਚ
ਹੈ।
ਹੈਗੀ ਮਾਸੜ ਜੀ ਮੈਂ।
ਚੱਲ ਜੱਸੀ ਤੂੰ ਚੁੱਪ ਕਰ ਜਾ।
ਪਹਿਲਾਂ ਵੀ ਤੁਹਾਡੀ ਕੁੜੀ ਜਮਾ ਵੀ ਨਹੀਂ ਕੰਮ ਕਰਦੀ ਹੈਗੀ, ਸਾਰਾ ਦਿਨ ਪਈ ਰਹਿੰਦੀ ਅੰਦਰ।
ਨਾ ਨਾ ਕਾਹਨੂੰ ਕਰਦੀ ਆ ਕੰਮ ਭਾਈ, ਕੰਮ ਕਰਦੀ ਨਹੀਂ ਭਾਈ, ਤੂੰ ਦੱਸ ਇਹਨਾਂ ਨੂੰ।
ਪਾਪਾ ਕੰਮ ਮੈਂ ਸਾਰਾ ਕਰਦੀ ਆ, ਸਵੇਰੇ ਚਾਰ ਵਜੇ ਉੱਠਦੀ ਆ।
ਹਾਂ
ਜੱਸੀ ਤੂੰ ਕਦੇ ਕੋਈ ਕੰਮ ਕੀਤਾ ਗਾ?
ਲੈ ਕੁੜੇ ਕਿੱਦਾਂ ਉੱਠੀਆਂ ਤੂੰ ਚਾਰ ਵਜੇ?
ਚੱਲ ਕੰਮ
ਦੇਖ ਲੈ ਝੂਠ ਬੋਲਦੀ
ਸਾਰਾ ਰਾਤ ਏਸੀ ਚ ਪਈ ਰਹਿੰਦੀ ਐ, ਤੜਕੇ ਉੱਠਦੀਆਂ ਦਿਨ ਚੜੇ, ਉਹ ਵੀ ਕਦੇ ਹਾਕਾ ਮਾਰ ਮਾਰ ਤੈਨੂੰ ਉਠਾਉਣਾ ਪੈਂਦਾ।
ਪਹਿਲਾਂ ਤਾਂ ਨਾ ਤੁਹਾਡੀ
ਆ। ਹੁਣ ਵੀ ਇੰਨੇ ਭਾਂਡੇ ਪਏ ਸੀਗੇ, ਮੇਰੀ ਮਾਂ ਮਾਂਜ ਕੇ ਆਈ ਹੈਗੀ, ਇਹਦਾ ਕੀ
ਰਾਤ ਨੂੰ ਤਾਂ ਸੌਣੀ ਹੈ ਨਾ।
ਫਿਰ ਭਾਈ ਉਹ ਰਲ ਮਿਲ ਕੇ ਕੰਮ ਹੁੰਦਾ ਹੁੰਦਾ ਭਾਈ, ਹੋਰ ਕਿਵੇਂ ਕਰਦਾ ਹੁੰਦਾ?
ਹੱਕ ਹੈ ਭਾਈ ਭਾਂਡੇ ਮਾਂਜਣ ਦਾ?
ਇਕੱਲੇ ਬੰਦੇ ਤੇ ਵੀ ਨਹੀਂ ਸਿੱਟੀ ਦਾ ਹੁੰਦਾ ਨਾ, ਇਹ ਕੱਲੀ ਕਰ ਸਕਦੀ ਨਾ ਤੁਸੀਂ ਕਰ ਸਕਦੇ ਹੋ।
ਰਲ ਮਿਲ ਕੇ ਕਰ ਲਓ। ਬਾਕੀ ਲਿਆਕਤ ਤਾਂ ਤੁਹਾਡਾ ਇੰਨਾ ਹੀ ਪਤਾ ਲੱਗ ਗਿਆ, ਰੋਟੀ ਖਾਂਦੇ ਬੰਦੇ ਕੋਲੇ ਆਉਂਦਾ ਹੁੰਦਾ ਕੋਈ ਐਂ ਗੱਲਾਂ ਕਰਨ?
ਲੈ ਦੱਸ, ਉਹ ਲਿਆਕਤ ਵੀ ਪਰਖਦੇ ਨੇ ਆਪਣੀ।
ਹਾਂ, ਇਹਦਾ ਪਰਖ ਨਹੀਂ ਆ, ਫਿਰ ਇਹ ਚ ਕੀ ਹੈਗਾ?
ਹਾਂ
ਤੁਹਾਡੀ ਕੁੜੀ ਨਾਲ ਵਾਧਾ ਕਲਾ ਮਾਸੜ ਜੀ ਸਾਨੂੰ ਨਾਲੇ।
ਚੱਲ ਕੋਈ ਗੱਲ ਨਹੀਂ ਭਾਈ, ਮੇਰੇ ਨਾਲ ਤਾਂ ਬਾਹਲਾ ਬੋਲਣ ਦੀ ਲੋੜ ਨਹੀਂ। ਪ੍ਰਾਹੁਣੇ ਤੋਂ ਕਹਾ ਦਿਓ ਜ਼ਮੀਨ ਵੇਚ ਦਾਂਗੇ, ਨਹੀਂ ਮੈਂ ਅੱਜ ਨਹੀਂ ਵੇਚਦਾ ਨਾ ਮੈਂ ਕੱਲ ਵੇਚਾਂ, ਬਸ ਗੱਲ ਨਿਬੜ ਗਈ।
ਚਲੋ ਪਾਪਾ ਜੀ। ਲੈ ਪ੍ਰਾਹੁਣੇ ਤੋਂ ਕਹਾ ਦੋ।
ਹਾਂ ਕਹਾ ਦਿਓ ਭਾਈ ਬਸ।
ਹਾਂ, ਮੇਰਾ ਭਾਈ ਆ ਜਦੋਂ ਮੈਂ ਕਹੀ ਜਾਂਦੀ ਆ।
ਕੋਈ ਗੱਲ ਨਹੀਂ, ਫਿਰ ਤੇਰਾ ਭਾਈ ਆ, ਭਾਈ ਤੋਂ ਕਹਾ ਦੇ ਫਿਰ, ਉਹ ਵੀ ਤਾਂ ਕਹੂ, ਉਹਦੀ ਵੀ ਤਾਂ ਰਾਏ ਲੈਣੀ ਚਾਹੀਦੀ ਆ। ਉਹਦੀ ਜ਼ਮੀਨ ਆ, ਚਾਹੇ ਵੇਚੇ ਚਾਹੇ ਰੱਖੇ।
ਮਾਸੜ ਜੀ, ਤੁਸੀਂ ਸਿੱਧਾ ਕਹਿ ਦੋ ਵੀ ਅਸੀਂ ਜ਼ਮੀਨ ਦੇਣੀ ਨਹੀਂ ਹੈਗੀ।
ਹਾਂ ਭਾਈ, ਮੈਂ ਤਾਂ ਤੁਹਾਡੇ ਵਾਸਤੇ ਤਾਂ ਜ਼ਮੀਨ ਦੇਣੀ ਨਹੀਂ, ਪ੍ਰਾਹੁਣੇ ਦੀ ਜ਼ਮੀਨ ਹੈ,
ਮੈਂ ਕਿਹੜਾ ਸਾਡੇ ਵਾਸਤੇ ਮੰਗਦੀ ਆ, ਮੈਂ ਤਾਂ ਇਹਨਾਂ ਵਾਸਤੇ ਮੰਗਦੀ ਆ।
ਜੱਸੀ,
ਬਸ ਲੋੜ ਨਹੀਂ, ਮੰਗ ਲੈਣਗੇ ਜਿੱਦੇ ਲੋੜ ਹੋਈ।
ਨਾ ਫਿਰ ਚੀਜ਼ ਤਾਂ ਅਸੀਂ ਘਰ 'ਚ ਹੀ ਬਣਾਉਣੀ ਹੈ, ਅਸੀਂ ਕਿਹੜਾ ਕਿ ਬਾਹਰ ਸੁੱਟ ਕੇ ਆਉਣੀ ਹੈ।
ਹਾਂ, ਘਰ 'ਚ ਬਣਾਉਣੀ ਆ ਭਾਈ, ਹੁਣ ਵੇਚ ਦਿਓ ਫਿਰ, ਇੱਥੋਂ ਵੇਚ ਦਿਓ।
ਦੇਖ ਲਾ ਮੈਂ ਪਹਿਲਾਂ ਤਾਂ ਕਿਵੇਂ ਹਾੜੇ ਕੱਢਦੇ ਸੀਗੇ ਜਦੋਂ ਵਿਆਹ ਕਰਨਾ ਸੀਗਾ, ਦੋ ਕਿੱਲੇ ਨੇ ਕੁੜੀ ਦੇ ਨਾਮ ਆ, ਹੁਣ ਮੁੱਕਰਦੇ ਦੇਖ ਲਓ।
ਹਾਂ,
ਜੱਸੀ, ਹਾੜੇ ਕੱਢਣ ਤੇਰਾ ਕਿਹੜਾ ਰਿਸ਼ਤਾ ਨਹੀਂ ਹੁੰਦਾ ਸੀਗਾ
ਉਹ ਮੈਨੂੰ ਐ ਪਤਾ ਹੁੰਦਾ ਭਾਈ ਤੁਸੀਂ ਹੈ ਇਹ ਜਿਹਾ, ਲੋੜ ਹੀ ਨਹੀਂ ਸੀ ਸਾਨੂੰ।
ਕਿੱਥੇ ਹੁੰਦਾ ਸੀ ਭਾਬੀ ਤੇਰਾ ਰਿਸ਼ਤਾ, ਕੌਣ ਲੈਂਦਾ ਸੀ ਤੈਨੂੰ ਭਲਾ?
ਹਾਂ,
ਫਿਰ?
ਅੱਛਾ ਰਿਸ਼ਤਾ ਕਰਾ ਕੇ ਅਸੀਂ ਕਿਹੜਾ ਫਿਰ ਇੱਥੇ ਸਾਨੂੰ ਕਿਹੜਾ ਤੇ ਲੈਣਾ ਲਾਤੀਆਂ ਆ। ਪੰਜ ਸਾਲ ਹੋ ਗਏ ਵਿਆਹੀ ਨੂੰ, ਹਜੇ ਕੋਈ ਜਵਾਕ ਨਹੀਂ ਕੋਈ ਜੱਲਾ ਨਹੀਂ।
ਹਾਂ,
ਇਹ ਤਾਂ ਭਾਈ ਕੁਦਰਤ ਦੀਆਂ ਦੇਣਾ ਹੁੰਦੀਆਂ ਨੇ, ਉਹ ਪ੍ਰਮਾਤਮਾ ਦੇ ਹੱਥ ਹੁੰਦਾ ਕਿਸੇ ਨੂੰ ਕਦੋਂ ਕਿਸੇ ਨੂੰ ਕੀ ਦੇਣਾ।
ਆ ਸਾਰੀਆਂ ਆਂਢ ਗੁਆਂਢਣਾਂ ਮਿਹਣੇ ਮਾਰਦੀਆਂ ਨੇ, ਲੈ ਕੁੜੇ ਸਾਨੂੰ ਪੰਜ ਸਾਲ ਹੋ ਗਏ ਮੁੰਡਾ ਵਿਆਹੇ ਨੂੰ, ਹਜੇ ਤੁਹਾਡੇ ਕੋਈ ਤੇਰੇ ਪੋਤਾ ਪੋਤੀ ਨਹੀਂ ਹੋਏ।
ਨੀਤਾਂ ਸਿੱਧੀਆਂ ਹੋਣ ਨਾ ਸਾਰਾ ਕੁਝ ਹੋ ਜਾਊਗਾ। ਜਦੋਂ ਲਾਲਚ ਦੀ ਪੱਟੀ ਬੰਨੀ ਹੁੰਦੀ ਆ, ਪ੍ਰਮਾਤਮਾ ਵੀ ਨਹੀਂ ਉਸ ਘਰੇ ਖੜਦਾ ਹੁੰਦਾ।
ਸਾਨੂੰ ਕੋਈ ਲਾਲਚ ਨਹੀਂ ਹੈਗਾ ਮਾਸੜ ਜੀ, ਉਹ ਤਾਂ ਤੁਸੀਂ ਨੇ ਕਿਹਾ ਸੀਗਾ ਤਾਂ
ਹਾਂ, ਅੱਜ
ਹਾਂ
ਤੁਹਾਨੂੰ ਕਹਿਤਾ, ਸਾਨੂੰ ਕੋਈ ਜ਼ਰੂਰਤ ਨਹੀਂ ਸੀ ਕਹਿਣ ਦੀ।
ਕੋਈ ਗੱਲ ਨਹੀਂ ਭਾਈ, ਮੈਂ ਮੈਂ ਕਹਿਤਾ ਫਿਰ, ਮੈਂ ਹੀ ਕਿਹਾ ਸੀ ਨਾ, ਜਦੋਂ ਜ਼ਮੀਨ ਦੇਣੀ ਹੋਈ ਮੈਂ ਆਪੇ ਦੇ ਦੂੰਗਾ।
ਪਰ ਤੂੰ ਹੁਣ ਉਹੀ ਪੁੱਠਾ ਪਈ ਜਾਂਦਾ ਮਾਸੜ ਜੀ।
ਹਾਂ, ਪੁੱਠਾ ਤੁਸੀਂ ਬੋਲਦੇ ਹੋ ਭਾਈ, ਬਥੇਰਾ ਚੁੱਪ ਕਰਕੇ ਜ- ਜਰ ਲਿਆ ਮੈਂ, ਰੋਜ਼ ਕੁੱਟ ਸਿੱਟਦੇ ਹੋ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ।
ਜੱਸੀ, ਤੂੰ ਕਾਹਤੋਂ ਬੋਲਦੀ ਹੈ? ਪਾਪਾ ਜੀ, ਤੁਸੀਂ ਚੁੱਪ ਕਰ ਜਾਓ, ਕਿਉਂ ਕਲੇਸ਼ ਪਾ ਰੱਖਿਆ ਹੈ?
ਨਾ ਕੁੱਟਦਾ ਕੌਣ ਹੈ ਇਹਨੂੰ? ਕੁੱਟਦਾ ਕੋਈ ਨਹੀਂ ਹੈਗਾ। ਤੁਹਾਡੀ ਕੁੜੀ ਪਹਿਲਾਂ ਕਿੱਧਰ ਦੀ ਹੋਵੇਗੀ?
ਹਾਂ
ਚੱਲ ਜੱਸੀ, ਤੇਰਾ ਹੱਕ ਨਹੀਂ ਬਣਦਾ ਵਿੱਚ ਬੋਲਣ ਦਾ, ਮੰਮੀ ਹੈਗੀ ਹੈ ਨਾ ਪਾਪੇ ਨਾਲ ਗੱਲ ਕਰਨ ਨੂੰ।
ਕਿਉਂ ਇਹਦਾ ਹੱਕ ਕਿਉਂ ਨਹੀਂ ਬਣਦਾ? ਇਹ ਘਰ ਦੀ ਨਹੀਂ ਹੈਗੀ ਕੁੜੀ, ਤੇਰਾ ਜ਼ਿਆਦਾ ਹੱਕ ਬਣਦਾ ਜਿਵੇਂ ਤੂੰ ਬੋਲਦੀ ਹੈ ਵਿੱਚ, ਫਿਰ ਹੱਕ ਤਾਂ ਤੇਰਾ ਵੀ ਨਹੀਂ ਬਣਦਾ।
ਕਿਉਂ ਨਹੀਂ ਹੱਕ ਬਣਦਾ ਬਈ?
ਭਾਈ ਤੁਹਾਡਾ ਹੱਕ ਤਾਂ ਕਿਸੇ ਦਾ ਵੀ ਨਹੀਂ ਬਣਦਾ। ਮੇਰੇ ਨਾਲ ਪ੍ਰਾਹੁਣਾ ਗੱਲ ਕਰ ਲੇ, ਜ਼ਮੀਨ ਵੇਚ ਦਿਆਂਗੇ, ਨਹੀਂ ਜਾਓ ਆਪਦਾ ਕੰਮ ਕਰੋ ਬਸ। ਨਾ ਮੈਂ ਅੱਜ ਵੇਚਾਂ ਨਾ ਕੱਲ ਵੇਚਾਂ, ਗੱਲ ਨਿਬੇੜ।
ਇਹੋ ਜਿਹਾ ਸੋਨੀ ਹੈ ਜਿਹੜਾ ਕਹਿ ਨਹੀਂ ਸਕਦਾ
ਹਾਂ,
ਹਾਂ
ਹੈਗਾ, ਜਦੋਂ ਕਹਿ ਕੇ ਲਿਆ ਸੀ ਰਿਸ਼ਤਾ।
ਕੋਈ ਗੱਲ ਨਹੀਂ, ਸੋਨੀ ਨੇ ਕਹਿਤਾ ਜਦੋਂ ਦੇਖੀ ਜਾਊ।
ਹਾਂ, ਸੋਨੀ ਦੇ ਕਹਿਣ ਤੇ ਦੇਣਗੇ, ਉਹ ਤਾਂ ਦੇ ਨਹੀਂ ਸਕਦੇ ਹੈਗੇ ਇਹ।
ਹਾਂ, ਗੱਡੀ ਗਾਹਾਂ ਭਾਈ ਨੇ ਲੈਣੀ ਆ, ਜ਼ਮੀਨ ਵੇਚ ਦੋ ਗਾਹਾਂ ਅਮ, ਚਰਨੋਂ ਦੀ।
ਨਾ ਭਰਾ ਕਿਹੜਾ ਅੱਡੋ ਅੱਡ ਨੇ ਜੀ, ਵੀ ਜਿਹੜਾ ਕੋਈ ਅੱਡ ਲੈ ਕੇ ਬਹਿ ਜੂਗਾ, ਉਹ ਇਕੱਠੇ ਤਾਂ ਹੈਗੇ ਨੇ। ਵੀ ਹੁਣ ਚੱਲ ਉਹ ਭਾਈ ਖੇਤੀ ਕਰੀ ਜਾਂਦਾ ਹੈਗਾ, ਨਾ ਇਹ ਬਾਹਰ ਚੱਲ ਫੈਕਟਰੀ 'ਚ ਲੱਗਿਆ, ਉਹ ਆਪਦੀ ਗੱਡੀ ਚਲਾਈ ਜਾਊਗਾ।
ਜੇ ਭੈਣ ਜੀ ਗੱਡੀ ਲੈਣ ਦਾ ਇੰਨਾ ਸ਼ੌਂਕ ਆ ਨਾ, ਮਿਹਨਤ ਕਰਕੇ ਲਓ, ਨਾ ਕਿ ਕਿਸੇ ਦੀ ਜ਼ਮੀਨ ਵੇਚ ਕੇ ਲਓ। ਜੇ ਜ਼ਮੀਨ ਵੇਚਣੀ ਵੀ ਆ ਤਾਂ ਆਪਦੀ ਵੇਚੋ ਪਹਿਲਾਂ, ਜਿੱਦੇ ਸੋਡੀ ਵਿਕ ਗਈ ਉਹਦੇ ਗਾਹਾਂ ਵਾਢਾ ਧਰ ਲਿਓ।
ਸਾਨੂੰ ਤਾਂ ਜੇ ਸ਼ੌਂਕ ਆ ਤਾਂ ਮੇਰਾ ਤਾਂ ਪੁੱਤ ਬਥੇਰਾ ਵੱਡਾ ਤਾਂ ਕੰਮ ਕਰੀ ਜਾਂਦਾ ਆ, ਛੋਟਾ ਹੀ ਨਹੀਂ ਕਰਦਾ, ਉਧਰੋਂ ਇਹ ਨਹੀਂ ਕਰਦੀ। ਮੈਂ ਤਾਂ ਤਾਂ ਕਹਿੰਦੀ ਸੀ ਵੀ ਚੱਲ ਉਹ ਤਾਂ ਕਮਾ ਕੇ ਲਿਆਈ ਜਾਊਗਾ ਚਾਰ ਪੈਸੇ, ਘਰ ਦੀ ਕਬੀਲਦਾਰੀ ਚੱਲੀ ਜਾਊ।
ਹਾਂ ਹਾਂ, ਜ਼ਮੀਨ ਵੇਚ ਦੋ ਫਿਰ ਤਾਂ ਕੰਮ ਕਰਨ ਲੱਗ ਜਾਣਗੇ ਨਾ ਦੋਨੇ। ਗੱਲਾਂ ਦੇਖ ਕਰਦੀ।
ਦੇਖ ਲਿਆ ਪਾਪਾ, ਹੁਣ ਤਾਂ ਤੁਸੀਂ ਅੱਖੀ ਦੇਖ ਲਿਆ ਨਾ, ਆਈ ਮੇਰੇ ਨਾਲ ਕਰਦੀਆਂ ਨੇ ਇਹ।
ਬਸ ਦੇਖੀ ਜਾਨਾ ਪੁੱਤ, ਕਹਿਣਾ ਤਾਂ ਮੈਂ ਚਾਹੁੰਦਾ ਨਹੀਂ ਸੀ, ਹੁਣ ਜਿਵੇਂ ਇਹ ਬੋਲਦੀ ਆ ਉਵੇਂ ਤੂੰ ਬੋਲਿਆ ਕਰ। ਅੱਕ ਕੇ ਬੋਲਿਆ ਮੈਂ ਵੀ ਅੱਜ, ਮੇਰਾ ਮਤਲਬ ਨਹੀਂ ਸੀ ਨਾ ਇਹਨਾਂ ਬੋਲਣ ਦਾ।
ਲਿਆ ਤਾਂ ਲਿਆਕਤ ਵੀ ਦੇਖ ਲਈ, ਗਲ 'ਚ ਹੀ ਬੁਰਕੀ ਡਾਤੀ ਤੁਹਾਡੇ। ਰੋਟੀ ਤਾਂ ਖਾਣ ਦੇ ਦਿੰਦੀਆਂ, ਐਡੀਆਂ ਪਾਪਣਾ ਨੇ ਇਹ।
ਉਹ ਪਤਾ ਹੀ ਆ ਹੁਣ ਗਾਹਾਂ ਜਾ ਕੇ ਜਿੱਥੇ ਜਾਈ ਆ ਕੁੜੀ ਜੀ ਦੇਖੀ ਖਲਿਆਰੇ ਪਾਉਂਦੀ, ਉੱਥੇ ਕਿਸੇ ਦੇ ਘਰੇ ਜਾਊਗੀ।
ਚੱਲ ਕੋਈ ਨਾ ਪਾਪਾ, ਰੋਟੀ ਹੋਰ ਲਿਆ ਕੇ ਦੇਵਾਂ ਮੈਂ?
ਚੱਲ ਤੂੰ ਰੋਟੀ ਰਾਟੀ ਦਾ ਬਸ, ਤੂੰ ਉਹਨੂੰ ਪੁੱਛ ਪ੍ਰਾਹੁਣੇ ਨੂੰ ਕਦੋਂ ਆਉਂਦਾ, ਮੈਂ ਉਹਦੇ ਨਾਲ ਗੱਲ ਕਰਕੇ ਜਾਣਾ।
ਉਹ ਤਾਂ ਆਉਂਦੇ ਹੋਣਗੇ, ਆਉਣ ਵਾਲੇ ਹੀ ਸੀਗੇ ਬਸ।
ਜਾਣਾ ਪਊਗਾ ਮੈਨੂੰ।
ਰੋਟੀ ਵੀ ਨਹੀਂ ਖਾਣ ਦਿੱਤੀ ਚੰਬਰੀਆਂ, ਪਤਾ ਨਹੀਂ ਕਿਹੋ ਜਿਹੀਆਂ।
ਚੱਲ ਕੋਈ ਨਾ।
ਚਰਨੋ, ਕੀ ਹੋ ਗਿਆ? ਐ ਬੈਠੀ ਆ, ਕੀ ਸੋਚੀ ਜਾਂਦੀ ਆ?
ਕੀ ਸੋਚਣਾ ਸੀ ਜੀ, ਉਹੀ ਬੇਬੇ ਬਾਰੇ ਸੋਚੀ ਜਾਨੀ ਆ। ਐਡਾ ਜਲੂਸ ਕੱਢਿਆ ਪਾਪੇ ਦਾ, ਛੱਡ ਹੀ ਦੇ ਗੱਲ ਬਸ।
ਬੇਬੇ ਵਾ
ਦਸ ਮਿੰਟ ਕੀ ਆ ਗਿਆ ਉਹ, ਬਸ ਆਪਦੀਆਂ ਗੱਲਾਂ ਸੁਣਾਉਣ ਬਹਿ ਗਈਆਂ। ਚੱਲ ਬੇਬੇ ਦਾ ਤਾਂ ਹੱਕ ਬਣਦਾ ਬੋਲਣ ਦਾ, ਜੱਸੀ ਦਾ ਜੱਸੀ ਵਿੱਚੋਂ ਹੀ ਟੰਗ ਡਾਉਣ ਲੱਗ ਜਾਂਦੀ ਹੈ।
ਜੱਸੀ ਕੀ ਕਹਿੰਦੀ ਸੀ ਬਾਪੂ ਨੂੰ?
ਬਹੁਤ ਪੁੱਠਾ ਸਿੱਧਾ ਬੋਲੀ ਹੈ, ਬਥੇਰਾ ਉੱਚਾ ਬੋਲੀ ਹੈ। ਕਹਿੰਦੀ ਤੁਹਾਡੀ ਕੁੜੀ ਤਾਂ ਕੰਮ ਨਹੀਂ ਕਰਦੀ, ਇਹ ਇਹ ਐਂ ਕਰਦੀ ਹੈ, ਵਾਹ ਕਰਦੀ ਹੈ, ਸਾਨੂੰ ਤਾਂ ਦੋ ਕਿੱਲੇ ਜ਼ਮੀਨ ਵੀ ਚਾਹੀਦੀ ਹੈ।
ਉਹ ਮੈਂ ਤਾਂ ਬੇਬੇ ਨੂੰ ਕਹੀ ਜਾਂਦਾ ਵੀ ਦੇਖ ਕੇ ਕੋਈ ਥੋਂ ਟਿਕਾਣਾ ਦਾ ਵੱਡੋ ਫਾਹਾ ਪਰੇ, ਇੱਥੇ ਲੜਾਈ ਅੱਧੀ ਤਾਂ ਉਸੇ ਕਰਕੇ ਹੀ ਪੈਂਦੀ ਆ ਆਪਣੇ ਘਰ 'ਚ।
ਉਹੀ ਤਾਂ ਕਹਿਣੀ ਹੈ, ਕੁੜੀ ਤਾਂ ਉਹੀ ਨਹੀਂ ਬੋਲਦੀ ਸੋਹਣੀ ਲੱਗਦੀ ਹੁੰਦੀ ਗੱਲਾਂ 'ਚ। ਪਾਪਾ ਕੀ ਸੋਚੂਗਾ ਵੀ ਐਂ ਬੋਲਦੀ ਹੈਗੀ ਉਹ ਜੱਸੀ।
ਯਾਰ ਮੈਨੂੰ ਆ ਗਿਆ ਫੈਕਟਰੀ 'ਚੋਂ ਫੋਨ, ਮੈਨੂੰ ਜਾਣਾ ਪੈ ਗਿਆ, ਨਹੀਂ ਤਾਂ ਬਾਪੂ ਨਾਲ ਮੈਂ ਗੱਲ ਕਰਨੀ ਸੀ ਕੋਈ।
ਬਾਪੂ ਤਾਂ ਵਿਚਾਰਾ ਡੀਕ ਡੀਕ ਕੇ ਗਿਆਗਾ।
ਰੱਖ ਲੈਣਾ ਸੀ ਉਹਨੂੰ।
ਉਹ ਕਿਹਾ ਸੀ ਬਸ ਜਦੋਂ ਐਡਾ ਕਲੇਸ਼ ਪਾ ਕੇ ਬਹਿ ਗਈ, ਰਹਿਣ ਨੂੰ ਜੀ ਕਰਦਾ ਤਾਂ ਰੋਟੀ ਦੀ ਬੁਰਕੀ ਵੀ ਗਲ ਚ ਡਾਤੀ, ਰੋਟੀ ਨਹੀਂ ਖਾਣ ਦਿੱਤੀ, ਰੋਟੀ ਖਾਂਦਾ ਤੇ ਕਲੇਸ਼ ਪਾ ਕੇ ਬਹਿ ਗਈਆਂ।
ਯਾਰ ਮੈਨੂੰ ਜੱਸੀ ਤੇ ਖੇਚ ਚੜੀ ਜਾਂਦੀ ਹੈ। ਚੱਲ ਬੇਬੇ ਤਾਂ ਯਾਰ ਰਿਸ਼ਤੇਦਾਰੀ ਆ, ਥੋਂ ਟਿਕਾਣੇ ਲੱਗਦਾ, ਕੁੜਮ ਲੱਗਦਾ।
ਮੈਂ ਉਹੀ ਤਾਂ ਕਹਿੰਦੀ ਹਾਂ, ਤਾਂ ਥਾਂ ਸਿਰ ਹੈ, ਚਲੋ ਤਾਂ ਬੋਲਣ ਦਾ ਹੱਕ ਹੈ, ਜੱਸੀ ਦਾ ਤਾਂ ਕੋਈ ਹੱਕ ਵੀ ਨਹੀਂ ਬਣਦਾ।
ਨਹੀਂ ਬਣਦਾ ਜੱਸੀ ਦਾ ਹੱਕ ਬੋਲਣ ਦਾ। ਅਗਲਾ ਕਹਿੰਦਾ ਖਣੀ ਕੁਵਾਰੀਆਂ ਕੁੜੀਆਂ ਨੂੰ ਉਹਨਾਂ ਨੂੰ ਅਕਲ ਨਹੀਂ ਹੈਗਾ ਬੋਲਣ ਦੀ ਮਾੜੀ ਮੋਟੀ ਕੋਈ।
ਉਹੀ ਤਾਂ ਗੱਲ ਆ, ਪਾਪਾ ਵਿਚਾਰਾ ਪਤਾ ਨਹੀਂ ਮਨ ਮਨ ਕੀ ਸੋਚਦਾ ਹੋਊਗਾ। ਹੁਣ ਤਾਂ ਪਤਾ ਲੱਗ ਗਿਆ, ਹੁਣ ਤਾਂ ਅੱਖੀਂ ਵੀ ਦੇਖ ਲਿਆ, ਪਤਾ ਲੱਗ ਗਿਆ ਵੀ ਮੇਰੀ ਧੀ ਨੂੰ ਵੀ ਐਂ ਬੋਲਦੀਆਂ ਹੋਣਗੀਆਂ ਜਿਵੇਂ ਮੈਨੂੰ ਬੋਲੀ ਜਾਂਦੀਆਂ ਨੇ ਇਹ।
ਚੱਲ ਤੂੰ ਤਾਂ ਨਹੀਂ ਬੋਲੀ ਕੁਛ ਉਹਨਾਂ ਦੇ ਸਾਹਮਣੇ?
ਮੈਂ ਤਾਂ ਕੀ ਬੋਲਣਾ ਸੀ, ਮੈਨੂੰ ਬੋਲਣ ਦਿੰਦੀਆਂ ਨੇ? ਮੇਰੀ ਜ਼ਬਾਨ ਨਹੀਂ ਖਿੱਚ ਦੂਗੀ ਬੇਬੇ।
ਯਾਰ ਬੇਬੇ ਜ਼ਬਾਨ ਕਿਵੇਂ ਖਿੱਚ ਦੂ? ਜਿੱਥੇ ਕੋਈ ਗੱਲ ਗਲਤ ਹੋਊਗੀ ਉੱਥੇ ਬੋਲਿਆ ਜਾਂਦਾ ਹੁੰਦਾ, ਠੀਕ ਹੈ।
ਤੁਹਾਨੂੰ ਪਤਾ ਨਹੀਂ ਜੀ, ਪਿੱਠ ਪਿੱਛੇ ਨਾ ਤੁਹਾਡੇ ਬਹੁਤ ਕੁਝ ਕਰਦੀਆਂ ਨੇ, ਤੁਹਾਡੇ ਹੁੰਦੇ ਨੇ ਮੈਨੂੰ ਬੋਲਦੀਆਂ, ਉਹ ਬਹੁਤ ਕੁਝ ਕਹਿੰਦੀਆਂ ਨੇ।
ਉਹ ਯਾਰ ਮੈਨੂੰ ਪਤਾ ਚਰਨੋ ਯਾਰ, ਜੇ ਤਾਂ ਹੁਣ ਮੈਂ ਮੈਂ ਵੀ ਇਸ ਘਰ 'ਚ ਹੀ ਰਹਿਣਾ, ਮੈਨੂੰ ਮੇਰੀ ਮਾਂ ਨੇ ਜੰਮਿਆ, ਮੈਨੂੰ ਪਤਾ ਮੇਰੀ ਮਾਂ ਦਾ ਸੁਭਾਅ ਕਿਹੋ ਜਿਹਾ ਤੇ ਸਾਡੀ ਕੁੜੀ ਦਾ ਸੁਭਾਅ ਕਿਹੋ ਜਿਹਾ। ਪਰ ਹੁਣ ਕਵਾਂ ਵੀ ਕੀ ਉਹਨੂੰ, ਸਮਝ ਨਹੀਂ ਆਉਂਦੀ ਮੈਨੂੰ ਤਾਂ ਕੁਛ, ਕਿੰਨਾ ਕੁ ਸਮਝਾਈ ਜਾਵਾਂ ਮੈਂ ਮੈਂ ਤਾਂ ਤੈਨੂੰ ਹੀ ਕਹਿ ਸਕਦਾ ਯਾਰ।
ਬੇ ਚਲੋ ਉਹ ਤਾਂ ਤੁਹਾਡੀ ਗੱਲ ਠੀਕ ਆ, ਬੇਬੇ ਦੀਆਂ ਗੱਲਾਂ ਤਾਂ ਮੈਂ ਝੱਲ ਲੂੰਗੀ, ਮੇਰੀ ਸੱਸ ਹੈ, ਸਹਿ ਲੂੰਗੀ, ਪਰ ਜਦੋਂ ਜੱਸੀ ਬੋਲਦੀ ਆ ਉਹ ਗੱਲਾਂ ਨਹੀਂ ਸਹੀਆਂ ਜਾਂਦੀਆਂ, ਨਾ ਹੀ ਉਹਦਾ ਹੱਕ ਬਣਦਾਗਾ। ਹੁਣ ਨਿਆਣੀ ਤਾਂ ਨਹੀਂ, ਮਾੜਾ ਮੋਟਾ ਤਾਂ ਹੱਥ ਵਟਾਈ ਸਕਦੀ ਹੈ ਨਾ ਕੰਮ 'ਚ, ਕਰਵਾਈ ਸਕਦੀ ਹੈ ਨਾਲ, ਬੈਠੀ ਬਿਠਾਈ ਰੋਟੀ ਭਾਲਦੀ ਆ, ਫਿਰ ਉੱਤੋਂ ਮਿਹਣੇ ਮਿਹਣੇ ਵੀ ਉਹ ਸੱਸਾਂ ਵਾਂਗੂ ਹੀ ਦਿੰਦੀ ਆ।
ਕੋਈ ਨਾ, ਜਦੋਂ ਆਪਦੀ ਸੱਸ ਆਈ ਨਾ ਉਦੋਂ ਪਤਾ ਲੱਗੂ ਉਹਨੂੰ। ਇਹੋ ਜਿਹੇ ਨੂੰ ਫਿਰ ਉਹੋ ਜਿਹੇ ਘਰ ਹੀ ਮਿਲਦੇ ਹੁੰਦੇ ਨੇ ਜਿਹੋ ਜਿਹਾ ਕੁਛ ਆਪ ਘਰੋਂ ਕਰਕੇ ਜਾਂਦੀਆਂ ਨੇ। ਹੈ ਤਾਂ ਮੇਰੀ ਭੈਣ ਆ, ਕਹਿਣ ਨੂੰ ਜੀ ਤਾਂ ਕਰਦਾ ਨਹੀਂ,
ਪਾਪੇ ਦਾ ਤਾਂ ਮਨ ਖਰਾਬ ਕਰਤਾ ਨਾ, ਪਹਿਲੀ ਦਵਾਈ ਚੱਲਦੀ ਆ, ਪਤਾ ਨਹੀਂ ਵਿਚਾਰਾ ਕੀ ਸੋਚੂਗਾ। ਹੁਣ ਇਹਨਾਂ ਤੇ ਇੱਕੋ ਹੀ ਰੱਟ ਲਾ ਰੱਖੀ ਹੈ ਵੀ ਦੋ ਕਿੱਲੇ ਜਿਹੜੀ ਜ਼ਮੀਨ ਆ ਉਹ ਲੈ ਆ ਇੱਥੇ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਘਰੇ ਕੀ ਕਮੀ ਆ, ਦਿਨ ਰਾਤ ਮੈਂ ਮਰਦਾ ਖਪਦਾ, ਠੀਕ ਆ? ਜੇ ਵੇਚਣੀ ਆ ਕੁਛ ਆਪਣਾ ਵੇਚ ਦੇਣ, ਆਪਣੇ ਕਿਹੜਾ ਜ਼ਮੀਨ ਹੈ ਨਹੀਂ, ਉਹ ਵੇਚ ਦੇਣ। ਕੋਈ ਜ਼ਰੂਰੀ ਆ ਵੀ ਤੁਹਾਡੀ ਜ਼ਮੀਨ ਬਕਾਉਣੀ ਆ?
ਉਹ ਤਾਂ ਕਹਿੰਦੇ ਜ਼ਮੀਨ ਘਟ ਜੂਗੀ, ਜੱਸੀ ਤਾਂ ਕਹਿੰਦੀ ਐਡੀਆਂ ਐਡੀਆਂ ਗੱਲਾਂ ਕਰਦੀ ਆ ਵੀ ਸਾਡੇ ਤਾਂ ਜ਼ਮੀਨ 'ਚ ਹੀ ਘਾਟਾ ਪੈ ਜੂਗਾ।
ਯਾਰ ਮੈਂ ਤਾਂ ਕਦੇ ਸੁਣਿਆ ਨਹੀਂ ਵੀ ਸਹੁਰਿਆਂ ਦੀ ਜ਼ਮੀਨ ਵੇਚ ਕੇ ਕੋਈ ਕਿਸੇ ਨੇ ਆਪਦਾ ਘਰ ਪਾ ਲਿਆ ਹੋਵੇ। ਮੰਗ ਤੇ ਵਾਲੀ ਗੱਲ ਹੋ ਗਈ।
ਬਸ ਇੱਥੇ ਤਾਂ ਫਰਕ ਪੈਂਦੇ ਹੁੰਦੇ ਆ ਰਿਸ਼ਤੇਦਾਰੀਆਂ 'ਚ, ਆਹੀ ਗੱਲਾਂ ਫਰਕ ਪਵਾਉਂਦੀਆਂ ਨੇ।
ਫਰਕ ਪੈਣ ਵਾਲੀਆਂ ਗੱਲਾਂ ਤਾਂ ਆਪ ਕਰੀ ਜਾਂਦੀ ਆ। ਹੁਣ ਮੇਰੀ ਮਾਂ ਨੂੰ ਨਹੀਂ ਅਕਲ ਹੈਗੀ, ਲੈ ਦੱਸ, ਮੈਂ ਤਾਂ ਹੈਰਾਨ। ਤੇ ਕੁੜੀ ਨੇ ਤਾਂ ਮੈਂ ਕਰਦਾ ਗੱਲ, ਕੋਈ ਗੱਲ ਨਹੀਂ, ਨੂੰ ਆਉਣ ਦੇ ਸੀ।
ਚੱਲ ਕੋਈ ਨਾ ਜੀ, ਕਾਹਦੇ ਵਾਸਤੇ ਐਵੇਂ ਕਲੇਸ਼ ਪੈ ਜੂਗਾ।
ਕਿਉਂ, ਕਾਹਦੇ ਵਾਸਤੇ ਯਾਰ?
ਨਾ ਨਾ ਕੁਛ ਨਾ ਬੋਲਿਓ ਤੁਸੀਂ।
ਨਹੀਂ ਨਹੀਂ, ਪਤਾ ਕੀ ਚੱਕਰ ਆ? ਜੇ ਤਾਂ ਗੱਲ ਐ ਹੁੰਦੀ ਵੀ ਉਹ ਨਾ ਬੋਲਦੀ ਫਿਰ ਤਾਂ ਮੈਂ ਨਾ ਬੋਲਦਾ, ਪਰ ਜੱਸੀ ਦਾ ਬੋਲਣ ਦਾ ਉੱਥੇ ਹੱਕ ਬਣਦਾ ਹੀ ਨਹੀਂ ਸੀ। ਮੈਂ ਕਰਦਾ ਗੱਲ।
ਚੱਲ ਤੁਸੀਂ ਗੱਲੀ ਬਾਤੀ ਸਮਝਾ ਦਿਓ, ਐਵੇਂ ਨਾ ਤੁਸੀਂ ਲੜਨ ਬਹਿ ਜਾਓ, ਫਿਰ ਉਹ ਮੇਰੇ ਨਾਲ ਲੜੂਗੀ ਵੀ ਤੂੰ ਕੰਨ ਭਰਤੇ।
ਯਾਰ ਤੇਰੇ ਨਾਲ ਕਿਉਂ ਲੜੂ? ਕੰਨ ਭਰਨ ਨੂੰ ਤੂੰ ਕਿਹੜਾ ਕੋਈ ਝੂਠ ਬੋਲ ਰਹੀ ਹੈ? ਤੇਰੇ ਬਾਰੇ ਵੀ ਤਾਂ ਮੇਰੇ ਕੋਲ ਗੱਲਾਂ ਕਰਦੀਆਂ ਨੇ ਉਹ।
ਤੁਹਾਨੂੰ ਪਤਾ ਨਹੀਂ ਜੀ, ਗੱਲਾਂ ਤਾਂ ਕਰਦੀਆਂ ਨੇ ਪਰ ਉਹ ਕਿਹੜਾ ਸੱਚੀਆਂ ਦੱਸਦੀਆਂ ਨੇ, ਇਹ ਤਾਂ ਵਧਾ ਚੜਾ ਕੇ ਦੱਸਣਗੀਆਂ ਨਾ। ਹੁਣ ਮੇਰੇ ਮਗਰ ਪੈ ਰਹੀਆਂ ਨੇ, ਉੱਥੋਂ ਜਵਾਕ ਦੇ ਮੈਨੇ, ਇਹ ਤਾਂ ਰੱਬ ਦੀ ਦੇਣ ਹੈ ਨਾ, ਜਦੋਂ ਜਵਾਕ ਹੋਣਾ ਦੇਣਾ ਰੱਬ ਨੇ ਉਹਦੀ ਦੇਣਾ ਬਸ।
ਉਹ ਯਾਰ ਇਹਨਾਂ ਨੂੰ ਅਕਲ ਹੀ ਨਹੀਂ ਹੈਗੀ ਯਾਰ। ਆ ਕੁੜੀ ਤਾਂ ਪੜ੍ਹੀ ਲਿਖੀ ਆ, ਇਹਨੂੰ ਤਾਂ ਅਕਲ ਚਾਹੀਦੀ ਆ ਮਾੜੀ ਮੋਟੀ, ਬੋਲਣ ਲੱਗੀ ਸੋਚੇ ਤਾਂ ਸਹੀ। ਉਹੀ ਪਾਗਲ ਵਾਲੀਆਂ ਗੱਲਾਂ। ਚੱਲ ਮੈਂ ਕਰਦਾ ਡੈਡੀ ਜੀ ਨਾਲ ਗੱਲ, ਹਨਾ, ਵੀ ਕੋਈ ਗੱਲ ਦਿਲ ਤੇ ਨਾ ਲਾਇਓ।
ਪੀ ਲਓ ਤੁਸੀਂ ਚਾਹ, ਫੋਨ ਤੇ ਗੱਲ ਕਰ ਲਿਓ ਤੁਸੀਂ।
ਆਹੋ
ਰਹਿਣਾ ਤਾਂ ਸੀਗਾ ਉਹਨਾਂ ਨੇ ਵਿਚਾਰੇ ਨੇ, ਬਸ ਜਦੋਂ ਮਨ ਖਰਾਬ ਹੋ ਗਿਆ ਵਗ ਗਿਆ ਵਿਚਾਰਾ, ਰੋਟੀ ਵੀ ਨਹੀਂ ਖਾਣ ਦਿੱਤੀ ਉਹਨਾਂ ਨੇ ਤਾਂ।
ਰੱਖ ਲੈਣਾ ਸੀ ਯਾਰ। ਚੱਲ ਕੋਈ ਨਾ, ਮੈਂ ਜਾ ਆਊਂ ਡੈਡੀ ਕੋਲੇ। ਆਹੋ ਕੁੜੀ ਨਾ ਮੈਂ ਕਰਦਾ ਗੱਲ, ਉਹਨੂੰ ਆ ਲੈਣ ਦੇ। ਤੁਰੀ ਫਿਰਦੀ ਰਹਿੰਦੀ ਆ ਸਹੇਲੀਆਂ ਕੋਲ। ਇਹ ਤਾਂ ਵਿਚਾਰੀ ਇਹੀ ਚੰਗੀ ਆ ਯਾਰ, ਕੋਈ ਹੋਰ ਹੋਵੇ ਉਹਨੂੰ ਕਦੋਂ ਦੀ ਵਗ ਜਾਂਦੀ ਛੱਡ ਕੇ ਘਰ ਬਾਰ।